ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਸਾਉਣੀ ਰੁੱਤ ਦੇ ਵਿੱਚ ਮੱਕੀ ਦੀ ਕਾਸ਼ਤ ਕਰਦੇ ਹੈ ਤੇ ਸਾਉਣੀ ਰੁੱਤ ਦੀ ਜਿਹੜੀ ਆਪਣੀ ਮੱਕੀ ਹੈ, ਇਹਦੇ ਉੱਪਰ ਪੰਜਾਬ ਸਰਕਾਰ ਤੁਹਾਨੂੰ ਪ੍ਰੋਤਸਾਹਨ ਰਾਸ਼ੀ ਦੇ ਰਹੀ ਹੈ। ਸਾਰਾ ਪੰਜਾਬ ਕਵਰ ਹੈ, ਕੋਈ ਇੱਕ ਜ਼ਿਲ੍ਹਾ ਨਹੀਂ, ਸਾਰਾ ਪੰਜਾਬ ਕਵਰ ਹੈ। ਦੋ ਸਕੀਮਾਂ ਨੇ, ਜਿਵੇਂ ਕਿ ਇਹ ਇੱਕ ਇਹਨਾਂ ਨੇ ਅਖਬਾਰ ਦੇ ਵਿੱਚ 4 ਜੂਨ 2025 ਨੂੰ ਇੱਕ ਐਡਵਰਟਾਈਜ਼ਮੈਂਟ ਦਿੱਤੀ ਸੀ। ਮੈਂ ਤੁਹਾਨੂੰ ਇਹੀ ਪੜ੍ਹ ਕੇ ਦੱਸ ਦਿੰਦਾ ਹਾਂ ਕਿ ਪੰਜਾਬ ਸਰਕਾਰ ਦੀ ਜਿਹੜੀ ਪਹਿਲੀ ਸਕੀਮ ਹੈ, ਉਸ ਦੇ ਵਿੱਚ ਤਿੰਨ ਖੇਤਰ ਨੇ, ਜਿਹਦੇ ਵਿੱਚ ਪਹਿਲੇ ਖੇਤਰ ਬਠਿੰਡਾ ਤੇ ਸੰਗਰੂਰ ਜ਼ਿਲ੍ਹਾ, ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਾ, ਜਲੰਧਰ ਤੇ ਕਪੂਰਥਲਾ ਜ਼ਿਲ੍ਹਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ 12,000 ਹੈਕਟੇਅਰ ਰਕਬੇ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਹੈਗਾ ਝੋਨੇ ਦੇ ਬਦਲ ਵਿੱਚੋਂ ਕੱਢ ਕੇ ਮੱਕੀ ਵਾਲੇ ਪਾਸੇ ਲੈ ਕੇ ਆਉਣ ਦੀ ਯੋਜਨਾ ਹੈ। ਤਾਂ ਜਿਹੜੇ ਕਿਸਾਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਜਗ੍ਹਾ ਤੇ ਸਾਉਣੀ ਵਾਲੀ ਮੱਕੀ ਲਾਉਣਗੇ, ਉਹਨਾਂ ਨੂੰ 17,500 ਰੁਪਈਆ ਪ੍ਰਤੀ ਹੈਕਟੇਅਰ, 2.5 ਕਿੱਲਿਆਂ ਪਿੱਛੇ 17,500, ਕਿ ਕਿੱਲੇ ਦੇ ਵਿੱਚ 7000 ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਊਗੀ ਤੇ ਮੱਕੀ ਦੀ ਖਰੀਦ MSP ਤੇ ਕੀਤੀ ਜਾਊਗੀ। ਇਸ ਚੀਜ਼ ਨੂੰ ਯਕੀਨੀ ਬਣਾਇਆ ਜਾਏਗਾ। ਅੱਛਾ, ਇੱਕ ਚੀਜ਼ ਦਾ ਧਿਆਨ ਰੱਖਿਓ ਜੋ ਕਿ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਸਭ ਨੂੰ ਮਿਲੇਗੀ। ਜਦੋਂ ਟਾਰਗੇਟ ਪੂਰਾ ਹੋ ਗਿਆ, ਬਾਅਦ ਵਾਲਿਆਂ ਨੂੰ ਨਹੀਂ ਮਿਲੇਗੀ। ਇਸ ਕਰਕੇ ਪਹਿਲਾਂ ਆਓ ਪਹਿਲਾਂ ਪਾਓ। ਜਿਹੜੇ ਬੰਦੇ ਪਹਿਲ ਦੇ ਆਧਾਰ ਤੇ ਸ਼ੁਰੂ ਦੇ ਵਿੱਚ ਜਿਹੜਾ ਹੈਗਾ ਰਜਿਸਟ੍ਰੇਸ਼ਨ ਕਰਨਗੇ, ਉਹਨਾਂ ਨੂੰ ਇਹ ਪੈਸਾ ਮਿਲੇਗਾ। ਰਜਿਸਟ੍ਰੇਸ਼ਨ ਕਿਵੇਂ ਕਰਨੀ, ਉਹਦੇ ਬਾਰੇ ਗੱਲ ਕਰਦੇ ਹਾਂ। ਹੁਣ ਇਹਨਾਂ ਜ਼ਿਲ੍ਹਿਆਂ ਤੋਂ ਬਿਨਾਂ ਬਾਕੀ ਜਿੰਨੇ ਜ਼ਿਲ੍ਹੇ ਪੰਜਾਬ ਦੇ ਬਚ ਗਏ, ਸਾਰਾ ਹੀ ਪੰਜਾਬ, ਬਾਕੀ ਜ਼ਿਲ੍ਹਿਆਂ ਦੀ ਗੱਲ ਕਰ ਰਿਹਾ ਹਾਂ, ਉਹਨਾਂ ਜ਼ਿਲ੍ਹਿਆਂ ਦੇ ਵਿੱਚ 35,000 ਹੈਕਟੇਅਰ ਦੇ ਵਿੱਚ ਮੱਕੀ ਦੇ ਪ੍ਰਦਰਸ਼ਨੀ ਪਲਾਂਟ ਲਗਾਉਣੇ ਨੇ। ਮਤਲਬ ਕਿ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿਸਾਨ ਵੀਰ ਮੱਕੀ ਦੀ ਕਾਸ਼ਤ ਕਰ ਰਿਹਾ ਹੈ, ਪ੍ਰਤੀ ਹੈਕਟੇਅਰ 10,000 ਰੁਪਏ ਦਾ ਜਿਹੜਾ ਹੈਗਾ ਪ੍ਰੋਤਸਾਹਨ ਰਾਸ਼ੀ ਉਹਨਾਂ ਨੂੰ ਦਿੱਤੀ ਜਾਊਗੀ। ਤਾਂ ਇਹ ਜਿਹੜੀ ਸਕੀਮ ਹੈ, ਇਹ CDP crop diversification ਤੇ RKY scheme ਦੇ ਅਧੀਨ ਦੇ ਵਿੱਚ ਦਿੱਤਾ ਜਾਊਗਾ। 35,000 ਹੈਕਟੇਅਰ ਰਕਬੇ ਵਿੱਚ ਕਵਰ ਕਰਨਾ ਹੈਗਾ, ਪੂਰਾ ਹੀ ਪੰਜਾਬ ਵਿੱਚ ਕਵਰ ਕੀਤਾ ਗਿਆ। ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਇਹ ਹੋਵੇਗਾ। ਤਾਂ ਫਿਰ ਉਹ ਜਿਹੜੇ ਤਿੰਨ ਖੇਤਰ ਨੇ, ਜਿਹਦੇ ਵਿੱਚ ਬਠਿੰਡਾ, ਸੰਗਰੂਰ, ਪਠਾਨਕੋਟ ਤੇ ਗੁਰਦਾਸਪੁਰ, ਜਲੰਧਰ ਤੇ ਕਪੂਰਥਲਾ, ਉੱਥੇ ਜਿਹੜੇ ਕਿਸਾਨ ਸਾਉਣੀ ਦੀ ਮੱਕੀ ਦੀ ਕਾਸ਼ਤ ਕਰਨਗੇ, ਉਹਨਾਂ ਨੂੰ ਪ੍ਰਤੀ ਹੈਕਟੇਅਰ 17,500 ਰੁਪਏ ਕਿੱਲਾ ਦਿੱਤਾ ਜਾਊਗਾ। ਤੇ ਜਿਹੜੇ ਬਾਕੀ ਪੂਰਾ ਪੰਜਾਬ ਹੈ, ਇੱਥੇ ਜਿਹੜੇ ਸਾਉਣੀ ਦੀ ਮੱਕੀ ਦੀ ਕਾਸ਼ਤ ਕਰ ਰਹੇ ਆ, ਉਹਨਾਂ ਨੂੰ ਪ੍ਰਤੀ ਹੈਕਟੇਅਰ 10,000 ਰੁਪਏ ਪੰਜਾਬ ਕਿਸਾਨ ਦਿੱਤੀ ਦੇਵੇਗੀ ਅਤੇ ਇਹ ਯਕੀਨੀ ਬਣਾਇਆ ਜਾਏਗਾ ਕਿ ਇਸ ਦੀ ਜਿਹੜਾ ਹੈਗਾ MSP ਤੇ ਖਰੀਦ ਹੋਵੇ। ਇੱਕ ਗੱਲ।
ਰਜਿਸਟ੍ਰੇਸ਼ਨ ਕਿਵੇਂ ਕਰਨਾ ਹੈ? ਸਭ ਤੋਂ ਪਹਿਲੀ ਗੱਲ, ਜਿਹੜਾ ਪਹਿਲਾਂ ਆਓ ਪਹਿਲਾਂ ਪਾਓ, ਵੱਡੀ ਮਹੱਤਵਪੂਰਨ ਗੱਲ ਹੈ ਕਿ ਤੁਸੀਂ ਜੇ ਸਾਉਣੀ ਦੀ ਮੱਕੀ ਲਾਉਣੀ ਹੈ ਤਾਂ ਅੱਜ ਹੀ ਜਾ ਕੇ ਰਜਿਸਟ੍ਰੇਸ਼ਨ ਕਰਾ ਲਓ। ਦੂਸਰੀ ਗੱਲ, ਰਜਿਸਟ੍ਰੇਸ਼ਨ ਦੇ ਲਈ ਤੁਸੀਂ ਸੰਬੰਧਿਤ ਖੇਤੀਬਾੜੀ ਵਿਭਾਗ ਦੇ ਅਫਸਰਾਂ ਨੂੰ ਮਿਲ ਸਕਦੇ ਹੋ। ਉਹਨਾਂ ਨੇ ਹਰ ਪਿੰਡ ਦੇ ਵਿੱਚ ਕਿਸਾਨ ਦੋਸਤ ਜਾਂ ਕਿਸਾਨ ਮਿੱਤਰ ਬਣਾਏ ਹੋਏ ਹਨ, ਜਿਹੜੇ ਕਿ ਸਿਖਲਾਈ ਪ੍ਰਾਪਤ ਹਨ ਤੇ ਸਾਰੀ ਤੁਹਾਡੀ ਰਜਿਸਟ੍ਰੇਸ਼ਨ ਦੀ ਮਦਦ ਉਹ ਕਰ ਸਕਦੇ ਹੈ। ਤਾਂ ਫਿਰ ਤੁਸੀਂ ਕਰਨਾ ਕੀ ਹੈ? ਜੇਕਰ ਤੁਸੀਂ ਮੱਕੀ ਲਾ ਰਹੇ ਹੋ ਤੇ ਤੁਸੀਂ ਇਹਦੇ ਉੱਪਰ ਜਿਹੜਾ ਹੈਗਾ ਜਿਹੜੀ ਪ੍ਰੋਤਸਾਹਨ ਰਾਸ਼ੀ ਲੈਣੀ ਚਾਹੁੰਦੇ ਹੋ, ਤਾਂ ਇਹਦੇ ਲਈ ਤੁਸੀਂ ਨੂੰ ਆਪਣੇ ਬਲਾਕ ਦੇ ਬਲਾਕ ਖੇਤੀਬਾੜੀ ਅਫਸਰ ਨੂੰ, ADO ਨੂੰ ਮਿਲੋਗੇ। ਇਹਦੇ ਇਲਾਵਾ ਤੁਹਾਡੇ ਪਿੰਡ ਦੇ ਵਿੱਚ ਖੇਤੀ ਮਿੱਤਰ ਬਣਾਏ ਹੋਏ, ਉਹਨਾਂ ਨਾਲ ਗੱਲ ਕਰ ਲਓ, ਉਹ ਤੁਹਾਡੀ ਰਜਿਸਟ੍ਰੇਸ਼ਨ ਕਰ ਦੇਣਗੇ। ਤਾਂ ਇਹ ਮੱਕੀ ਦੀ ਜਾਣਕਾਰੀ ਹੈ। ਤਾਂ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਚੀਜ਼ ਦਾ ਫਾਇਦਾ ਲਓਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।